ਹੁਸ਼ਿਆਰਪੁਰ ਦੇ ਵਿੱਚ ਪੈਂਦੇ ਪਿੰਡ ਆਦਮਵਾਲ ਵਿਖੇ ਜ਼ਮੀਨੀ ਵਿਵਾਦ ਦੇ ਵਿੱਚ ਹੋਏ ਕਤਲ ਮਾਮਲੇ ਦੇ ਵਿੱਚ ਹੁਸ਼ਿਆਰਪੁਰ ਪੁਲਿਸ ਵੱਲੋਂ ਇੱਕ આરોપી ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਪ੍ਰੈਸ ਕਾਨਫਰੰਸ ਕਰ ਜਾਣਕਾਰੀ ਦਿੰਦੇ ਹੋਏ ਐਸਪੀਡੀ ਸਰਬਜੀਤ ਸਿੰਘ ਬਾਹੀਆ ਜੀ ਨੇ ਇੱਕ ਮਰਡਰ ਦੀ ਵਾਰਦਾਤ ਹੋਈ ਸੀ ਉਹਦੇ ਵਿੱਚ ਕੀ ਹੱਦ ਹੈ? 17-18 ਦੀ ਰਾਤ ਦੇ ਜਿਹੜਾ ਵਕੂ ਹੈਗਾ ਸੀ ਸਦਲ ਹੁਸ਼ਿਆਰਪੁਰ ਦੇ ਵਿੱਚ। ਔਰ ਸਾਨੂੰ ਰਿਪੋਰਟਿੰਗ ਮਾਰਨਿੰਗ ਟਾਈਮ ਹੋਇਆ ਸੀਗਾ। ਇੱਕ ਬੰਦੇ ਦਾ ਕਿਸੇ ਨੇ ਕਤਲ ਕਰ ਦਿੱਤਾ ਔਰ ਇਮੀਡੀਏਟਲੀ ਐਸਐਚਓ सदर ਸੋਮਨਾਥੀ ਡੀਐਸਪੀ ਸਿਟੀ ਦੀਪਕਰਤੀ ਉਤੇ ਮੂਵ ਹੋਏ ਇਹਨਾਂ ਨੇ ਮੌਕੇ ਦੇ ਹਾਲਾਤ ਸੀਨੀਅਰ ਅਫਸਰਾਂ ਦੇ ਧਿਆਨ ਚ ਲਿਆਂਦੇ ਔਰ ਸਾਡੀਆਂ ਵੱਖ-ਵੱਖ ਟੀਮਾਂ ਉਤੇ ਮੂਵ ਹੋਈਆਂ ਔਰ ਇਮੀਡੀਏਟਲੀ ਉਹ ਵੀ ਕਾਰਵਾਈ ਕਰਦੇ ਹੋਏ ਔਰ ਜਿਹੜਾ ਇਹ ਮਰਨ ਵਾਲਾ ਸੀਗਾ ਆਪਣਾ ਆਦਮ ਬਾಳ್ਪਿੰਡ ਤੋਂ ਇਹਦਾ ਨਾਂ ਹੈਗਾ ਸੀਗਾ ਸੰਤ ਵਰਿੰਦਰ ਵਰਿੰਦਰ ਔਰ ਇਹਦੇ ਭਤੀਜੇ ਨਹੀਂ ਇਹਦਾ ਮੋਢਰ ਕਰ ਦਿੱਤਾ ਸੀਗਾ ਜਿਹੜਾ ਪਰਵਾ ਅਮਨ ਸੰਦੂ ਨਾਂ ਦਾ ਸੀਗਾ ਔਰ ਜਿਹੜੀ ਇਹਦੀ ਮੇਨ ਸੀਗੀ ਪ੍ਰੋਬਲਮ ਇਹਨਾਂ ਦੀ ਕੋ 4-5 ਮਰਲੇ ਨੂੰ ਲੈ ਕੇ ਇਹਨਾਂ ਦਾ ਡਿਸਕਲੂਸਿਵ ਆਪਣੇ ਜੱਜ ਦੇ ਨਾਲ ਔਰ ਇਹਨੇ ਰਾਤ ਨੂੰ ਡ੍ਰਿੰਕ ਕੀਤੀ ਹੋਈ ਸੀਗੀ ਔਰ ਡ੍ਰਿੰਕ ਦੌਰਾਨ ਹੀ ਇਨੇ ਇਨੇ ਕਿ ਜਿਆਦਾ ਉਹਨੂੰ ਕੁੱਟ ਮਾਰ ਕੀਤੀ ਕਿ ਉਹਦੀ ਮੌਕੇ ਤੇ ਹੀ ਡੈਥ ਹੋ ਗਈ। ਔਰ ਇਮੀਡੀਏਟਲੀ ਅਸੀਂ ਐਫ ਆਰ ਨੰਬਰ ਦਰਜ ਕੀਤੀ 174 110 ਬੀ ਐਨ ਐਸ ਦੇ ਵਿੱਚ ਜਿਹੜੀ ਇਕੁਅਲ ਟੂ 10 302 ਹੈਗੀ ਹੈ ਔਰ ਇਸ ਦੋਚੀ ਨੂੰ ਰੈਸਟ ਕੀਤਾ ਔਰ ਜਿਹੜਾ ਇਹਨੇ ਵਾਰਦਾਤ ਚ ਵਰਤਿਆ ਵੈਪਨ ਸੀਗਾ ਡੰਡਾ ਮੋਟਾ ਹੈਗਾ ਜਿਹੜਾ ਉਹ ਜਿਹਦੇ ਨਾਲ ਹੀ ਵਾਰਦਾਤ ਕੀਤੀ ਸੀ ਔਰ ਕਵਰ ਕੀਤਾ ਔਰ ਫਰਦਰ ਜਿਹੜੀ ਸਾਡੀ ਇਨਵੈਸਟੀਗੇਸ਼ਨ ਆ ਹਾਲੇ ਚੱਲ ਰਹੀ ਹੈ। ਜਦੋਂ ਇਹ ਮਾਰਕੀਟ ਘਰ ਚਲ ਗਈ ਨਟਕੇ ਸੀ ਨਹੀਂ ਉਤੋਂ ਲਾ ਗਿਆ ਸੀਗਾ ਇੱਥੇ ਪਹਿਲਾਂ ਕੋਈ ਕੇਸ ਵੀ ਹੈਗਾ ਕੋਈ ਹੋਰ ਲੁਕੋ ਜਾਂ ਕੋਈ ਇਦਾਂ ਦਾ ਨਹੀਂ ਨਹੀਂ ਕੋਈ ਉਹ ਜਿਹਾ ਕੇਸ ਨਹੀਂ ਹੈਗਾ ਔਰ ਜਿਹੜੀ ਇਹਦੀ ਰੈਪਿਊਟੇਸ਼ਨ ਆ ਮੁਹੱਲੇ ਵਿੱਚ ਇਹ ਡ੍ਰਿੰਕਰ ਹੈਗਾ ਸ਼ਰਾਬ ਚੂਕ ਪੀਂਦਾ ਆਦੀ ਹੈਗਾ ਔਰ ਉਸ ਦਿਨ ਵੀ ਇਹਨੇ ਪਹਿਲਾਂ ਇਹਨਾਂ ਦਾ ਪਰਿਵਾਰ ਦੇ ਵਿੱਚ ਬੈਠ ਕੇ ਕੋਈ ਗੱਲਬਾਤ ਹੋਈ ਸੀ ਪਰੰਤੂ ਇਹਨੇ ਆਪਣਾ ਹਿੱਸਾ ਵੇਚ ਚੁੱਕਾ ਸੀ ਉਹ ਜੀ ਇਹਨਾਂ ਦੀ ਡਿਸਪੂਟ ਸੀਗਾ ਇਹ ਆਪਣਾ ਕਹਿੰਦਾ ਸੀ ਮੇਰਾ ਹੋਰ ਹਿੱਸਾ ਪਣਦਾ ਕਿਉਂਕਿ ਜਿਹੜੇ ਮਰਨ ਵਾਲਾ ਲड़का ਉਹਦੀ ਭੈਣ ਨੇ ਇਤਜਾਨ ਲੈ ਕੇ ਮੇਰੇ ਭਰਾ ਨੇ ਮਾਰਿਆ ਸ਼ਾਇਦ ਸੀ ਭਰਾ ਨੇ ਮਰਵਾਇਆ ਜਾਂ ਇਦਾਂ ਦੀ ਗੱਲ ਸਮਝ ਮੈਂ ਮੈਂ ਤਾਂ ਨੂੰ ਨਹੀਂ ਕਿਹਾ ਨਾ ਵੀ ਹੱਲੇ ਇੱਕ ਬੰਦਾ ਅਰੇਸਟ ਕੀਤਾ ਹੈਗਾ ਔਰ ਫਰਦਰ ਇਨਵੈਸਟੀਗੇਸ਼ਨ ਕੋਈ ਵੀ ਹੋਵੇ ਭਰਾ ਹੋਵੇ ਕੋਈ ਹੋਵੇ ਉਹ ਇਹਦੇ ਵਿੱਚ ਬੁੱਕ ਬੁੱਕ ਸਮਝਾਰਿਆ ਕਿਸ ਚੀਜ਼ ਨਾਲ ਗਿਆ ਡੰਡੇ ਦੇ ਨਾਲ ਮਾਰਿਆ ਸੀ ਜਿੱਦਾਂ ਮੋਟਾ ਨਹੀਂ ਹੁੰਦਾ ਬਾਲਾ ਟਾਈਪ ਆ ਜਿਸ ਤਰ੍ਹਾਂ ਮੋਟਾ ਡਾਂਗ ਪਈ ਇਹ ਹਾਂਜੀ ਇਹਦੇ ਨਾਲ ਹੀ ਕੁੱਟ-ਕੁੱਟ ਕੇ ਉਹਨੇ ਉਹਨਾਂ ਚਿਰ ਮਾਰੀ ਜਾਂ ਡੱਡੇ ਜਿੰਨਾ ਚਿਰ ਉਹਦੀ ਬੇਹੋਸ਼ੀ ਹੋ ਗਈ ਜਾਂ ਡੈਥ ਹੋ ਗਈ ਸੇ ਪਤਾ ਲੱਗਾ ਕਿ ਇਹ ਦਰਦ ਦੇ ਨਾਲ ਇਹ ਨਸ਼ਾ ਵਗੈਰਾ ਦੂਸਰਾ ਵੀ ਨਸ਼ਾ ਕਰਦਾ ਹੈ ਯਾਰ ਵੀ ਹੱਲੇ ਤੱਕ ਸਾਡੇ ਕੋਲ ਦੇਖੋ ਰਿਮਾਂਡ ਤੇ ਹੈਗਾ ਜੇ ਦੂਜਾ ਨਸ਼ਾ ਕਰਦਾ ਹੁੰਦਾ ਹੁਣ ਨੂੰ ਲੱਗ ਜਣਾ ਨਹੀਂ ਪਤਾ ਡਰਿੰਕ ਕਰਦਾ